D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਦਗਾਲ ਖੁਰਦ, ਜਿੱਥੇ ਦੀ ਇੱਕ ਡਰੇਨ ਜਾਂਦੀ ਹੈ, ਜਿਸ ਦੇ ਉੱਤੇ ਇਸ ਮਿੱਲ ਵਾਲਿਆਂ ਵੱਲੋਂ ਕਬਜ਼ਾ ਕੀਤਾ ਜਾ ਰਿਹਾ ਹੈ। ਇਹ ਜੋ ਤੁਸੀਂ ਦੇਖ ਰਹੇ ਹੋ, ਇੱਥੇ ਚਰੀ ਲਾਈ ਹੈ, ਇਹ ਡਰੇਨ ਹੈ, ਡਰੇਨ ਦੇ ਵਿੱਚ ਚਰੀ ਲੱਗੀ ਹੋਈ ਹੈ ਤੇ ਇਹ ਦਗਾਲ ਤੋਂ ਰਾਤ ਹਰਿਆਣਾ ਲਹਿਰਾ ਰੋਡ ਹੈਗਾ। ਦਗਾਲ ਤੋਂ ਰਾਤ ਹਰਿਆਣਾ ਵਾਇਆ, ਦਗਾਲ ਤੋਂ ਲਹਿਰਾ ਵਾਇਆ ਰਾਤ ਹਰਿਆਣਾ ਰੋਡ। ਇਹ ਹੌਲੀ ਹੌਲੀ ਇਹਦੇ ਵਿੱਚ ਰੋੜਾ ਮਿੱਟੀ ਪਾਈ ਜਾਂਦੇ ਨੇ, ਜਿਸ ਦੇ ਨਾਲ ਇੱਥੇ ਕਬਜ਼ਾ ਹੋ ਰਿਹਾ ਹੈ। ਇਸ ਨਹਿਰ ਦੇ ਗੱਲ ਕਰਾਂਗੇ, ਸਾਡੇ ਹਰਵਿੰਦਰ ਸਿੰਘ ਜੀ ਪਹੁੰਚੇ ਨੇ। ਹਾਂਜੀ, ਇਹ ਜਗ੍ਹਾ ਜਿਹੜੀ ਲੰਘ ਰਹੀ ਹੈ, ਡਰੇਨ ਹੈ, ਨਾਲਾ ਹੈ, ਕੀ ਹੈ ਇੱਥੇ?
ਇਹ ਨਿਕਾਸੀ ਨਾਲਾ ਹੈ ਜੀ ਇਹ।
ਅੱਛਾ ਜੀ।
141 ਨੰਬਰ ਹੈ, ਕਾਗਜ਼ਾਂ ਦੇ ਵਿੱਚ ਹੈ ਇਹ। ਨਹਿਰੀ ਮਹਿਕਮੇ ਕੋਲ ਵੀ ਇਹਦਾ ਰਿਕਾਰਡ ਪਿਆ ਹੈ ਤੇ ਪੰਚਾਇਤ ਹੈ ਉਹ ਨਕਸ਼ੇ ਦੇ ਵਿੱਚ ਵੀ ਪਟਵਾਰੀ ਕੋਲ ਇਹਦਾ ਰਿਕਾਰਡ ਪਿਆ ਹੈ।
ਹਾਂਜੀ।
ਤੇ ਜਿਹੜਾ ਨਿਕਾਸੀ ਨਾਲਾ ਇਹ ਸਾਰੇ ਪਿੰਡਾਂ ਦਾ ਪਾਣੀ ਆਉਂਦਾ, ਜਿਵੇਂ ਲਾੜਮਜਾਰਾ ਖੁਰਦ ਹੋ ਗਿਆ, ਲਾੜਮਜਾਰਾ ਕਲਾਂ ਹੋ ਗਿਆ, ਕਾਕੂਵਾਲਾ ਹੋ ਗਿਆ ਤੇ ਨਿਹਾਲਗੜ੍ਹ ਹੋ ਗਿਆ, ਦਗਾਲ ਕਲਾਂ, ਦਗਾਲ ਖੁਰਦ, ਸਾਰੇ ਜਿਹੜੇ ਖੇਤ ਨੀਵੇਂ ਨੇ, ਇਹਦਾ ਨਿਕਾਸੀ ਨਾਲਾ ਇਹ ਚੰਬੋ ਚੋਅ 'ਚ ਪੈਂਦਾ ਜਾ ਕੇ।
ਅੱਛਾ ਜੀ।
ਹੁਣ ਜਿਹੜੀ ਇਹ ਜਗ੍ਹਾ ਤੇ ਦੇਖੋ ਅਸੀਂ ਛੁਡਾ ਲਈ ਅੱਗੇ।
ਹਾਂਜੀ।
ਬੀਡੀਓ ਦਫ਼ਤਰ ਨੂੰ ਚਿੱਠੀਆਂ ਦਿੱਤੀਆਂ ਹੋਈਆਂ ਨੇ, ਬਹੁਤ ਚਿੱਠੀਆਂ ਦਿੱਤੀਆਂ, ਚੰਡੀਗੜ੍ਹ ਦਿੱਤੀਆਂ, ਮੁੱਖ ਮੰਤਰੀ ਕੋਲੇ ਦਿੱਤੀਆਂ ਚਿੱਠੀਆਂ।
ਹਾਂਜੀ, ਹਾਂਜੀ।
ਇੱਕ ਪਾਸੇ ਤਾਂ ਪੰਜਾਬ ਸਰਕਾਰ ਰੌਲਾ ਪਾ ਰਹੀ ਹੈ ਵੀ ਅਸੀਂ ਜਗ੍ਹਾ ਛੁਡਾ ਰਹੇ ਹਾਂ, ਨਿਕਾਸੀ ਨਾਲੇ ਛੁਡਾ ਰਹੇ ਹਾਂ, ਨਹਿਰਾਂ ਛੁਡਾਉਣ ਲੱਗ ਰਹੇ ਹਾਂ। ਦੂਜੇ ਪਾਸੇ ਜਿਹੜੀ ਸਾਡੀ ਜਗ੍ਹਾ ਛੁਡਾਉਂਦੇ ਹਾਂ ਅਸੀਂ, ਛੁਡਾਈ ਹੋਈ ਤੇ ਕਬਜ਼ਾ ਹੋ ਰਿਹਾ।
ਹਾਂਜੀ।
ਬੀਡੀਓ ਦਫ਼ਤਰ ਵੱਲੋਂ ਹਜੇ ਤੱਕ ਕੋਈ ਗੌਰ ਨਹੀਂ ਕਰੀ। ਦਰਖਤ ਉਰੋਂ ਪੱਟੇ ਗਏ ਨੇ ਯਾਰ, ਦੋ ਟਰੈਲੀਆਂ ਫੇਰ ਰਾਤ ਲਾਤੀਆਂ, ਵਿਚਾਲੇ ਇੰਨੀ ਕੁ ਜਗ੍ਹਾ ਬਚੀ ਆ, ਸਾਰੇ ਨੱਕੇ ਬੰਦ ਕਰ।
ਇਹ ਰਾਤ ਉਤਰੀਆਂ ਨੇ?
ਹਾਂ, ਰਾਤ ਜੀ।
ਇਹ ਤੁਸੀਂ ਦੇਖ ਸਕਦੇ ਹੋ, ਰਾਤ ਇਹਨਾਂ ਵੱਲੋਂ ਇੱਥੇ ਮਲਬਾ ਸਿੱਟਿਆ ਗਿਆ ਹੈ। ਇਹ ਰਾਧੇ ਕ੍ਰਿਸ਼ਨਾ ਮਿੱਲ ਹੈ, ਰਾਈਸ ਮਿੱਲ। ਦੇਖ ਸਕਦੇ ਹੋ ਤੁਸੀਂ, ਇੱਥੋਂ ਰੁੱਖ ਵੀ ਪੱਟੇ ਗਏ ਨੇ। ਸਰਪੰਚ ਸਾਹਿਬ ਦੇ ਦੱਸਣ ਅਨੁਸਾਰ ਇਹ ਤਿੰਨ ਕੁ ਡੇਕਾਂ ਦੇ ਰੁੱਖ ਨੇ ਜਿਹੜੇ ਰਹਿ ਗਏ ਵਿਚਾਲੇ। ਇਹ ਮਿੱਲ ਹੈ ਜਿਹੜੀ ਰਾਧੇ ਕ੍ਰਿਸ਼ਨਾ ਮਿੱਲ ਹੈ, ਰਾਧੇ ਕ੍ਰਿਸ਼ਨਾ ਰਾਈਸ ਮਿੱਲ। ਇਹਨਾਂ ਦਾ GST number ਹੈ, ਦਗਾਲ ਖੁਰਦ ਦੇ ਵਿੱਚ ਪੈਂਦੀ ਹੈ ਇਹ। ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਇੱਥੇ ਇਹਨਾਂ ਦਾ ਜਿਹੜਾ ਰਸਤਾ ਇੱਥੇ ਨਹੀਂ ਬਣਦਾ, ਤਾਂ ਇਹਨਾਂ ਨੇ ਨਜਾਇਜ਼ ਕਬਜ਼ਾ ਕਰਕੇ ਇੱਥੇ ਰਸਤਾ ਬਣਾਇਆ ਹੋਇਆ ਹੈ। ਤੇ ਉਸ ਤੋਂ ਬਾਅਦ ਰਸਤਾ ਵੀ ਹੈ, ਫਿਰ ਵੀ ਨਹੀਂ ਹਟਦੇ, ਅੱਗੇ ਵੀ ਇਹਦੇ ਤੇ ਕਬਜ਼ਾ ਕਰ ਰਹੇ ਨੇ। ਤੇ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਹੈ ਕਿ ਇਹ ਡਰੇਨ ਹੈ ਜੋ ਇਹ ਨਿਕਾਸੀ ਨਾਲਾ ਹੈ, ਇਹ ਖਾਲੀ ਹੋਣਾ ਚਾਹੀਦਾ ਹੈ। ਖਾਲੀ ਹੋ ਕੇ ਜਿਹੜਾ ਖੇਤਾਂ ਦੇ ਵਿੱਚ ਪਾਣੀ ਰੁਕਦਾ ਹੈ, ਜ਼ਿਮੀਂਦਾਰਾਂ ਦੀਆਂ ਫਸਲਾਂ ਮਰਦੀਆਂ ਨੇ, ਉਹ ਪਾਣੀ ਇੱਥੋਂ ਦੀ ਲੰਘਣਾ ਚਾਹੀਦਾ ਹੈ। ਜ਼ਿਮੀਂਦਾਰ ਪਿਛਲੇ ਨੇ ਜਿਹੜੇ, ਉਹ ਬਹੁਤ ਦੁਖੀ ਨੇ, ਕਿਉਂਕਿ ਪਾਣੀ ਜੋ ਡਾਫ ਲੱਗ ਜਾਂਦੀ ਹੈ ਪਿੱਛੇ, ਤਾਂ ਫਸਲ ਮਰਦੀ ਹੈ, ਫਸਲ ਦਾ ਫਿਰ ਮੁਆਵਜ਼ਾ ਵੀ ਸਰਕਾਰ ਦੇ ਸਿਰ ਪੈਂਦਾ ਹੈ। ਤੇ ਬੇਨਤੀ ਹੈ ਭਗਵੰਤ ਮਾਨ ਸਰਕਾਰ ਨੂੰ ਕਿ ਇਹ ਨਾਲਾ ਖਾਲੀ ਕਰਾਇਆ ਜਾਵੇ ਤੇ ਇਹਨੂੰ ਹੋਂਦ ਦੇ ਵਿੱਚ ਲਿਆਂਦਾ ਜਾਵੇ। ਇਹ ਤੁਸੀਂ ਦੇਖ ਸਕਦੇ ਹੋ, ਉੱਥੇ ਰੁੱਖ ਵੀ ਵੱਢੇ ਗਏ ਨੇ। ਇਹ ਜਿਹੜਾ ਸਬੂਤ ਹੈ ਰੁੱਖ ਦਾ ਖੜ੍ਹਾ ਇਹ, ਡੇਕ ਹੈ ਜਿਹੜੀ, ਉੱਤੋਂ ਇਹਨਾਂ ਨੇ ਟਾਕੂਆਂ ਨਾਲ ਕੱਟਤੀ। ਇਹ ਦੇਖੋ ਤੁਸੀਂ, ਇਹ ਟਾਕੂ ਦੇ ਨਿਸ਼ਾਨ ਨੇ। ਇਸ ਟਾਈਮ ਇੱਥੇ ਇਹ ਚਾਰ ਪੰਜ ਰੁੱਖ ਖੜ੍ਹੇ ਨੇ, ਆਉਣ ਵਾਲੇ ਸਮੇਂ 'ਚ ਇਹ ਵੀ ਨਹੀਂ ਦਿਸਣਗੇ। ਇਹ ਦੇਖ ਲਓ, ਰੁੱਖ ਵੱਢਿਆ ਹੋਇਆ ਇੱਥੇ ਇਹਨਾਂ ਨੇ। ਇੱਕ ਤਾਂ ਹੈ ਸ਼ਿਵ ਰਾਈਸ ਮਿੱਲ ਤੇ ਇੱਕ ਰਾਧੇ ਕ੍ਰਿਸ਼ਨਾ ਰਾਈਸ ਮਿੱਲ। ਇਹ ਦੋ ਮਿੱਲਾਂ ਨੇ, ਇਹਨਾਂ ਤੇ ਇਸ ਡਰੇਨ ਦੇ ਉੱਤੇ ਕਬਜ਼ਾ ਕੀਤਾ ਹੋਇਆ। ਇਹ ਤੁਸੀਂ ਦੇਖ ਸਕਦੇ ਹੋ, ਇਹ ਰੁੱਖ ਵੀ ਕੱਟਿਆ ਗਿਆ ਹੈ। ਇਹ ਇਹਨਾਂ ਨੇ ਇਹਦੇ ਉੱਤੇ, ਡਰੇਨ ਦੇ ਉੱਤੇ ਕਬਜ਼ਾ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਵਧੀਆ ਵਧੀਆ। ਇਹ ਸ਼ਿਵ ਰਾਈਸ ਮਿੱਲ ਹੈ, ਲਹਿਰਾ ਰੋਡ, ਦੁਗਾਲ ਖੁਰਦ। ਇਹਨਾਂ ਦਾ GST number ਵੀ ਹੈ ਉੱਤੇ, GST number ਹੈ, ਪੈਨ ਨੰਬਰ ਹੈ। ਇਹ ਦੇਖ ਸਕਦੇ ਹੋ ਤੁਸੀਂ ਇਸ ਡਰੇਨ ਦੇ ਵਿੱਚ ਕਿਵੇਂ ਕਬਜ਼ਾ ਕੀਤਾ ਜਾ ਰਿਹਾ ਹੈ। ਇਹ ਰੋੜਾ ਮਲਬਾ ਸਿੱਟ ਕੇ ਇੱਥੇ, ਇਹ ਦੇਖੋ, ਮਲਬਾ ਸਿੱਟ ਸਿੱਟ ਇੱਥੇ ਕਬਜ਼ਾ ਹੋ ਰਿਹਾ ਹੈ।
ਪੱਟੇ ਪਏ ਤਾਜ਼ੇ, ਇੱਕ ਤਾਂ ਦਰਖਤ ਹੀ ਪੱਟਿਆ ਜੀ ਇਹਨਾਂ ਨੇ।
ਇਹ ਦੇਖੋ ਤੁਸੀਂ, ਇੱਥੋਂ ਇੱਕ ਰੁੱਖ ਕੱਟਿਆ ਗਿਆ, ਉਹਦੀ ਜੜ ਹੈ ਜਿਹੜੀ ਇੱਥੇ ਖੜ੍ਹੀ ਹੈ।
ਆਹ ਪਏ ਨੇ ਜਿੱਥੋਂ ਕੱਟਿਆ, ਦੇਖੋ ਆਹ ਪਿਆ, ਉੱਥੋਂ ਵੱਢਿਆ ਚੌੜਾ ਰੁੱਖ, ਤਾਜ਼ਾ ਵੱਢਿਆ ਹੋਇਆ ਦੇਖੋ।
ਇਹ ਦੇਖੋ, ਡੇਕ ਦਾ ਰੁੱਖ ਹੈ ਜਿਹੜਾ, ਕਿੱਡਾ ਵੱਡਾ ਰੁੱਖ ਹੈ। ਇਹਨਾਂ ਨੇ ਘੱਟੋ ਘੱਟ 10 ਇੰਚ ਦੀ ਪੋਰੀ ਇੱਕ ਹੈ ਤੇ 10 ਦੀ ਇੱਕ ਹੈ।
ਆਹ ਦੇਖੋ।
10 ਇੰਚ, 10 ਇੰਚ ਦੀਆਂ ਦੋ ਇੱਥੋਂ ਪੋਰੀਆਂ ਵੱਢੀਆਂ ਨੇ ਇੱਥੋਂ। ਕੋਈ ਸੁਣਵਾਈ ਨਹੀਂ, ਇੰਨਾ ਧੱਕਾ ਹੋ ਰਿਹਾ ਇੱਥੇ। ਸਾਡੇ ਫੇਫੜੇ ਨੇ ਇਹ, ਸਾਡੇ ਫੇਫੜੇ ਕੱਟੇ ਜਾ ਰਹੇ ਨੇ, ਜਿੱਥੋਂ ਸਾਨੂੰ ਆਕਸੀਜਨ ਮਿਲਣੀ ਹੈ, ਇਹ ਕੱਟੇ ਜਾ ਰਹੇ ਨੇ। ਕਿੱਡਾ ਵੱਡਾ ਰੁੱਖ ਹੈ ਇਹ ਡੇਕ ਦਾ। ਤੇ ਹੁਣ ਇਹ ਖੜ੍ਹਾ ਹੈ, ਇਹਨੂੰ ਵੀ ਇਹਨਾਂ ਨੇ ਕੱਟ ਦੇਣਾ, ਇਹ ਵੀ ਨਹੀਂ ਛੱਡਣਾ। ਤੇ ਇਹਨਾਂ ਤੇ ਪਰਚਾ ਹੋਣਾ ਚਾਹੀਦਾ, ਇਹਨਾਂ ਦਰਿੰਦਿਆਂ ਤੇ, ਜਿਹੜੇ ਸਾਡੀ ਵਾਤਾਵਰਨ ਨੂੰ ਸ਼ੁੱਧ ਕਰਨ ਵਾਲੇ ਰੁੱਖਾਂ ਨੂੰ ਇਹ ਕੱਟ ਰਹੇ ਨੇ। ਬੇਨਤੀ ਹੈ ਭਗਵੰਤ ਮਾਨ ਸਰਕਾਰ ਨੂੰ ਕਿ ਇਸ ਦੀ ਗੌਰ ਹੋਵੇ, ਮਹਿਕਮੇ ਨੂੰ ਕਿਹਾ ਜਾਵੇ ਇੱਥੇ ਆ ਕੇ ਮੌਕਾ ਦੇਖ ਕੇ ਇਹਨਾਂ ਤੇ ਪਰਚਾ ਕੀਤਾ ਜਾਵੇ ਤੇ ਇਹਨਾਂ ਦੀਆਂ ਫਰਮਾਂ ਨੇ ਜਿਹੜੀਆਂ, ਇਹਨਾਂ ਦਾ ਲਾਇਸੈਂਸ ਕੈਂਸਲ ਕੀਤਾ ਜਾਵੇ।